ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ channel M S W study for job ਦੇ ਵਿੱਚ। ਤੁਸੀਂ ਦੇਖ ਰਹੇ ਹੋ M S W study for job. ਸਭ ਤੋਂ ਪਹਿਲਾਂ ਜਿਹੜਾ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ, ਵਧਾਈਆਂ ਹੋਣ ਜੀ, ਹੈਪੀ ਨਿਊ ਇਅਰ ਸਾਰਿਆਂ ਲਈ। ਜਿਹੜਾ ਨਵਾਂ ਸਾਲ ਦੋ ਹਜ਼ਾਰ ਉੱਨੀ ਖੁਸ਼ੀਆਂ ਲੈ ਕੇ ਆਵੇ, ਖੇੜੇ ਲੈ ਕੇ ਆਵੇ। ਤੇ ਇਸ ਤੋਂ ਇਲਾਵਾ ਜਿਹੜੇ ਵੀ PSTET exam ਨਾਲ ਜੁੜੇ ਹੋਏ ਆ ਜਾਂ ਕਿਸੇ ਹੋਰ ਐਗਜ਼ਾਮ ਨਾਲ ਜੁੜੇ ਹੋਏ ਆ, ਤਾਂ ਉਹਨਾਂ ਦਾ ਜਿਹੜਾ ਇਸ ਸਾਲ ਦੇ ਵਿੱਚ ਜਿਹੜਾ PSTET clear ਜ਼ਰੂਰ ਹੋ ਜਾਵੇ, ਇਹ ਵੀ ਆਸ ਰੱਖਦੇ ਹਾਂ ਅਸੀਂ। ਬਾਕੀ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ। ਜਿਹੜੇ ਚੈਨਲ ਪਹਿਲਾਂ ਤੋਂ ਜੁੜੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਟਾਰਟ ਕਰ ਲਾਂਗੇ ਅੱਜ। ਦੇਖ ਸਕਦੇ ਹੋ ਪਹਿਲਾਂ ਵਾਂਗ ਭਾਰਤ ਵਿੱਚ ਜਿਹੜਾ ਸੂਰਜ ਮੰਦਿਰ ਕਿੱਥੇ ਸਥਿਤ ਹੈ? ਕੋਨਾਰਕ ਵਿੱਚ। ਅੱਜ ਸੈਵਨਥ ਲੈਸਨ ਜਿਹੜਾ ਤੁਹਾਡੇ ਲਈ ਲੈ ਕੇ ਆਏ ਹਾਂ ਐਸ ਐਸ ਟੀ ਦਾ। ਇਸ ਤੋਂ ਪਹਿਲਾਂ ਜਿਹੜਾ ਸਿਕਸਥ ਲੈਸਨ ਬਣ ਚੁੱਕਿਆ, ਉਸ ਨੂੰ ਦੇਖਣ ਵਾਸਤੇ ਤੁਸੀਂ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਾ ਕੇ ਜਾਂ ਤੁਸੀਂ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਉਹਨਾਂ ਸਾਰੀਆਂ ਵੀਡੀਓ ਨੂੰ ਦੇਖ ਸਕਦੇ ਹੋ। ਨੈਕਸਟ ਹੈ, ਉੱਤਰੀ ਭਾਰਤ ਦੇ ਮੰਦਿਰ ਨਿਰਮਾਣ ਲਈ ਕਿਹੜੀ ਸ਼ੈਲੀ ਦੀ ਵਰਤੋਂ ਕੀਤੀ ਗਈ ਸੀ? ਨਾਗਰਾ ਸ਼ੈਲੀ ਦੀ। ਇਹ ਟੌਪਿਕ ਵੈਰੀ ਇੰਪੋਰਟੈਂਟ ਹੈਗਾ ਸਮਾਰਕ ਨਿਰਮਾਣ ਕਲਾ, ਕਿਉਂਕਿ ਇਸ ਨਾਲ ਸੰਬੰਧਿਤ ਜਿਹੜੇ PSTET ਹੋਵੇ ਚਾਹੇ CTET ਹੋਵੇ, ਬਹੁਤ ਸਾਰੇ ਜਿਹੜੇ ਪ੍ਰਸ਼ਨ ਇੱਥੋਂ ਪੁੱਛੇ ਜਾਂਦੇ ਇਸ ਟੌਪਿਕ ਦੇ ਵਿੱਚੋਂ। ਨੈਕਸਟ ਹੈ, ਸੰਸਾਰ ਦੀ ਜਿਹੜੀ ਸਭ ਤੋਂ ਵੱਡੀ ਮੂਰਤੀ ਹੈ ਕਿਹੜੀ ਹੈ? ਉਸ ਦਾ ਨਾਮ ਹੈ ਗੁੰਮਤੇਸ਼ਵਰ, ਜੋ ਕਿ ਕਰਨਾਟਕਾ ਦੇ ਵਿੱਚ ਸਥਿਤ ਹੈਗੀ। ਨੈਕਸਟ, ਦੱਖਣੀ ਭਾਰਤ ਦੇ ਮੰਦਿਰ ਨਿਰਮਾਣ ਲਈ ਕਿਹੜੀ ਸ਼ੈਲੀ ਦੀ ਵਰਤੋਂ ਕੀਤੀ ਗਈ? ਇਸ ਤਰ੍ਹਾਂ ਦੇ ਜਿਹੜੇ ਪ੍ਰਸ਼ਨ ਹਰ ਹਾਲਤ ਦੇ ਵਿੱਚ ਪੁੱਛ ਲਏ ਜਾਂਦੇ ਆ। ਦੇਖੋ ਦੁਬਾਰਾ ਇੱਕ ਵਾਰ, ਦੱਖਣੀ ਭਾਰਤ ਦੇ ਮੰਦਿਰ ਨਿਰਮਾਣ ਲਈ ਕਿਹੜੀ ਸ਼ੈਲੀ ਦੀ ਵਰਤੋਂ ਕੀਤੀ ਗਈ ਸੀ? ਦਰਾਵੜ ਸ਼ੈਲੀ ਦੀ। ਨੈਕਸਟ, ਰਾਜਾ ਰਜੇਸ਼ਵਰ ਮੰਦਿਰ ਕਿਸ ਨੇ ਬਣਵਾਇਆ? ਰਾਜਾ ਰਾਜ ਨੇ ਬਣਾਇਆ, ਚੌਲ ਸ਼ਾਸਕ ਸੀ ਇਹ। ਨੈਕਸਟ, ਢਾਈ ਢਾਈ ਦਿਨ ਦਾ ਜਿਹੜਾ ਝੋਪੜਾ ਹੈ ਕਿੱਥੇ ਸਥਿਤ ਹੈ? ਅਜਮੇਰ ਦੇ ਵਿੱਚ। ਨੈਕਸਟ, ਚਾਰ ਮੀਨਾਰ ਕਿਸ ਜਗ੍ਹਾ ਤੇ ਸਥਿਤ ਹੈ? ਹੈਦਰਾਬਾਦ ਦੇ ਵਿੱਚ। ਨੈਕਸਟ, ਭਵਨ ਨਿਰਮਾਤਾਵਾਂ ਦਾ ਸ਼ਹਿਜ਼ਾਦਾ ਕਿਸ ਮੁਗਲ ਬਾਦਸ਼ਾਹ ਨੂੰ ਕਿਹਾ ਗਿਆ? ਸ਼ਾਹਜਹਾਨ। ਭਵਨ ਨਿਰਮਾਤਾਵਾਂ ਕਿਹਾ ਗਿਆ ਕਿਸ ਨੂੰ? ਸ਼ਹਿਜ਼ਾਦਾ। ਕਿਹੜਾ ਸ਼ਹਿਜ਼ਾਦਾ ਸੀ? ਉਹ ਸੀ ਸ਼ਾਹਜਹਾਂ। ਨੈਕਸਟ, ਲਾਲ ਕਿਲੇ ਸ਼ਾਹਜਹਾਂ ਦੁਆਰਾ ਕਦੋਂ ਬਣਾਇਆ ਗਿਆ? ਜਿਹੜਾ ਲਾਲ ਕਿਲ੍ਹਾ ਸੀ ਕਦੋਂ ਬਣਾਇਆ ਗਿਆ? ਸੋਲਾਂ ਸੌ ਉਨਤਾਲੀ ਈਸਵੀ ਦੇ ਵਿੱਚ। ਨੈਕਸਟ, ਅਲਾਉਦੀਨ ਖਿਲਜੀ ਦੁਆਰਾ ਕਿਹੜੀਆਂ ਪ੍ਰਸਿੱਧ ਇਮਾਰਤਾਂ ਬਣਵਾਈਆਂ ਗਈਆਂ? ਅਲਾਈ ਦਰਵਾਜ਼ਾ। ਦੇਖੋ ਪਿੱਛੇ ਗੱਲ ਕਰਕੇ ਹਟੇ ਆਪਾਂ ਹੁਣੇ, ਤੁਸੀਂ ਦੇਖ ਸਕਦੇ ਹੋ ਚਾ ਜਿਹੜਾ ਇਸ ਤੋਂ ਅਜਮੇਰ ਵਿੱਚ ਢਾਈ ਦਿਨ ਦਾ ਝੋਪੜਾ ਸੀ, ਠੀਕ ਹੈ। ਤੇ ਦੂਸਰੀ ਇੱਕ ਗੱਲ ਕੀਤੀ ਆਪਾਂ ਅਲਾਈ ਦਰ ਅਲਾਈ ਦਰਵਾਜ਼ੇ ਦੀ। ਇਹਨਾਂ ਜਿਹੜੀਆਂ ਆਪਸ਼ਨਾਂ ਦੋਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਕਦੀ ਕਦੀ ਜਿਹੜਾ ਡਿਫਰੈਂਸ ਘੱਟ ਦਿਸਦਾ, ਠੀਕ ਹੈ। ਤਾਂ ਕਰਕੇ ਜਿਹੜਾ ਆਪਸ਼ਨ ਜਿਹੜੀ ਜਦੋਂ ਆਪਸ਼ਨ ਇਕੱਠੀਆਂ ਆ ਜਾਂਦੀਆਂ ਨਾ, ਤਾਂ ਉੱਥੇ ਕਨਫਿਊਜ਼ਨ ਪੈਦਾ ਹੁੰਦੀ ਹੈ। ਤੇ ਇਸੇ ਲਈ ਤੁਸੀਂ ਜਿਹੜਾ ਧਿਆਨ ਰੱਖਣਾ ਕਿ ਜਿਹੜਾ ਅਲਾਈ ਦਰਵਾਜ਼ਾ ਉਹ ਅਲਾਉਦੀਨ ਖਿਲਜੀ ਨੇ ਬਣਵਾਇਆ ਸੀ, ਠੀਕ ਹੈ। ਨੈਕਸਟ ਜੀ, ਸਿੰਧੂ ਘਾਟੀ ਲੋਕਾਂ ਦੇ ਰਾਜਧਾਨੀ ਨਗਰ ਕਿਹੜੇ ਸਨ? ਹੜੱਪਾ ਤੇ ਮੋਹਨਜੋਦੜੋ। ਸਿੰਧੂ ਘਾਟੀ ਜਿਹੜੀ ਸੱਭਿਅਤਾ ਚੱਲੀ ਹੈ ਤਾਂ ਉਸ ਦੇ ਵਿੱਚ ਜਿਹੜਾ ਹੜੱਪਾ ਤੇ ਜਿਹੜਾ ਮੋਹਨਜੋਦੜੋ ਨੂੰ ਜਿਹੜਾ ਰਾਜਧਾਨੀ ਬਣਾਇਆ ਗਿਆ ਸੀ। ਨੈਕਸਟ, ਦਿੱਲੀ ਸਲਤਨਤ ਦੇ ਰਾਜਕਾਲ ਸਮੇਂ ਕਿਹੜੇ ਨਗਰਾਂ ਦਾ ਰਾਜਧਾਨੀ ਨਗਰਾਂ ਵਜੋਂ ਵਿਕਾਸ ਹੋਇਆ? ਉਹ ਸੀ ਲਾਹੌਰ, ਦੂਸਰਾ ਦਿੱਲੀ। ਮੁਗਲ ਕਾਲ ਸਮੇਂ ਕਿਹੜੇ ਨਗਰ ਮੁਗਲਾਂ ਦੇ ਰਾਜਧਾਨੀ ਨਗਰ ਸਨ? ਦਿੱਲੀ, ਆਗਰਾ, ਫਤਿਹਪੁਰ ਸਿਕਰੀ। ਫਤਿਹਪੁਰ ਸਿਕਰੀ ਨੂੰ ਜਿਹੜਾ ਤੁਸੀਂ ਦੇਖ ਦੇਖ ਸਕਦੇ ਹੋ ਕਿ ਜਿਹੜਾ ਇੱਕ ਮਹਾਨ ਬਾਦਸ਼ਾਹ ਹੋਇਆ ਅਕਬਰ, ਮੁਗਲ ਬਾਦਸ਼ਾਹ, ਤਾਂ ਉਸ ਨੇ ਜਿਹੜਾ ਫਤਿਹਪੁਰ ਸਿਕਰੀ ਨੂੰ ਕੀ ਆਪਣੀ ਜਿਹੜੀ ਰਾਜਧਾਨੀ ਬਣਾਇਆ ਸੀ। ਨੈਕਸਟ, ਕੋਈ ਦੋ ਬੰਦਰਗਾਹਾਂ ਨਗਰਾਂ ਦੇ ਨਾਂ ਲਿਖੋ। ਉਹ ਹੈ ਗੋਆ, ਕੋਚੀਨ, ਸੂਰਤ। ਮੱਧਕਾਲ ਯੁੱਗ ਵਿੱਚ ਭਾਰਤ ਦੇ ਵਪਾਰੀਆਂ ਤੇ ਕਾਰੀਗਰਾਂ ਦੇ ਸੰਘ ਨੂੰ ਕੀ ਕਿਹਾ ਜਾਂਦਾ ਸੀ? ਵੈਰੀ ਵੈਰੀ ਇੰਪੋਰਟੈਂਟ ਹੈ ਜੀ, I M P, guild. Next, Lahore ਕਿੰਨੇ ਤੋਂ ਕਿੰਨੇ ਸਮੇਂ ਤੱਕ ਪੰਜਾਬ ਦੀ ਰਾਜਧਾਨੀ ਰਿਹਾ? ਅਠਾਰਾਂ ਸੌ ਉਣੰਜਾ ਤੋਂ ਉੱਨੀ ਸੌ ਸੰਤਾਲੀ ਈਸਵੀ ਤੱਕ ਜਿਹੜਾ ਲਾਹੌਰ ਪੰਜਾਬ ਦੀ ਜਿਹੜੀ ਰਾਜਧਾਨੀ ਰਿਹਾ। ਨੈਕਸਟ, ਅਕਾਲ ਤਖਤ ਸਾਹਿਬ ਦੀ ਉਸਾਰੀ ਕਿਹੜੇ ਗੁਰੂ ਜੀ ਨੇ ਕਰਵਾਈ? ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜੋ ਸਿੱਖਾਂ ਦੇ ਛੇਵੇਂ ਗੁਰੂ ਨੇ, ਤਾਂ ਉਹਨਾਂ ਨੇ ਜਿਹੜੀ ਅਕਾਲ ਤਖਤ ਦੀ ਉਸਾਰੀ ਕਰਵਾਈ ਸੀ। ਹਰਮੰਦਰ ਸਾਹਿਬ ਦੀ ਜਿਹੜੀ ਇਮਾਰਤ ਹੈ ਉਸ ਦੇ ਬਿਲਕੁਲ ਸਾਹਮਣੇ ਕਰਵਾਈ ਸੀ, ਜਿਸ ਦੇ ਵਿੱਚ ਕੀ ਹੈ, ਬਾਰਾਂ ਫੁੱਟ ਉੱਚਾ ਇੱਕ ਥੜਾ ਬਣਾਇਆ ਗਿਆ ਸੀ, ਜਿਸ ਦੇ ਉੱਪਰ ਬੈਠ ਕੇ ਜਿਹੜਾ ਗੁਰੂ ਜੀ ਆਪ ਉਪਦੇਸ਼ ਦਿੰਦੇ ਸੀ ਤੇ ਜਿਹੜਾ ਅਕਾਲ ਤਖਤ ਦੇ ਵਿੱਚ ਸੰਗਤਾਂ ਦੇ ਜਿਹੜੇ ਝਗੜੇ ਸੀ ਉਹਨਾਂ ਦਾ ਫੈਸਲੇ ਕੀਤੇ ਜਾਂਦੇ ਸੀ, ਜਾਂ ਮਸੰਦਾਂ ਤੋਂ ਜੋ ਵੀ ਰਸਦ ਉਹ ਇਕੱਠਾ ਕਰਕੇ ਲਿਆਉਂਦੇ ਸੀ ਧੰਨ, ਤਾਂ ਉੱਥੇ ਪ੍ਰਾਪਤ ਕੀਤਾ ਜਾਂਦਾ ਸੀ। ਉੱਥੋਂ ਹੀ ਜਿਹੜੇ ਹੁਕਮਨਾਮੇ ਜਾਰੀ ਕੀਤੇ ਜਾਂਦੇ ਸੀ, ਅੱਜ ਵੀ ਜਿਹੜੇ ਉੱਥੋਂ ਹੀ ਹੁਕਮਨਾਮੇ ਜਾਰੀ ਕਰ ਦਿੱਤੇ ਜਾਂਦੇ ਆ। ਨੈਕਸਟ, ਮੱਧਕਾਲੀਨ ਕਾਲ ਦੇ ਕੋਈ ਵਪਾਰਕ ਨਗਰਾਂ ਦੇ ਨਾਂ ਲਿਖੋ। ਦਿੱਲੀ, ਆਗਰਾ, ਸੂਰਤ। ਗੁਰੂ ਰਾਮਦਾਸ ਜੀ ਨੇ ਰਾਮਦਾਸਪੁਰਾ ਵਿੱਚ ਕਿਹੜੇ ਦੋ ਸਰੋਵਰਾਂ ਦੀ ਖੁਦਾਈ ਕਰਵਾਈ? ਅੰਮ੍ਰਿਤਸਰ ਤੇ ਸੰਤੋਖਸਰ।
ਨੈਕਸਟ ਹੈ, ਸੂਰਤ ਉੱਤੇ ਪੰਦਰਾਂ ਸੌ ਬਾਰਾਂ ਈਸਵੀ ਵਿੱਚ ਕਿਸ ਨੇ ਕਬਜ਼ਾ ਕੀਤਾ? ਪੁਰਤਗਾਲੀਆਂ ਨੇ। ਠੀਕ ਹੈ ਜੀ। ਨੈਕਸਟ ਜਿਹੜਾ ਟੌਪਿਕ ਲੈ ਕੇ ਆ ਰਹੇ ਤੁਹਾਡੇ ਵਾਸਤੇ, ਕਬੀਲੇ, ਖਾਨਾਬਦੋਸ਼ ਅਤੇ ਸਥਿਰ ਭਾਈਚਾਰਾ। ਤਾਂ ਇਹ ਜਿਹੜਾ ਟੌਪਿਕ ਵੀ ਕਾਫੀ ਮਹੱਤਵਪੂਰਨ ਹੈਗਾ, ਇਸ ਦੇ ਵਿੱਚੋਂ ਵੀ ਹੰਡਰਡ ਪਰਸੈਂਟ ਜਿਹੜੇ ਪ੍ਰਸ਼ਨ ਪੁੱਛੇ ਜਾਂਦੇ ਆ। ਆਸ ਹੈ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵਧੀਆ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਨੈਕਸਟ ਵੀਡੀਓ ਤੁਹਾਡੇ ਤੱਕ ਜਲਦੀ ਆ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹਾਂਜੀ, thank you so much.